ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੇਖੋ ਜੀ, ਹੜ੍ਹਾਂ ਦੀ ਮਾਰ ਨਾਲ ਆਹ ਸੀਗੀ ਸਾਡੀ ਜਵਾਰ। ਬਿਲਕੁਲ ਜਵਾਰ ਦਾ ਕੁਝ ਵੀ ਨਹੀਂ ਰਹਿ ਗਿਆ। ਬੜੇ ਚਾਵਾਂ ਨਾਲ, ਮਿਹਨਤ ਨਾਲ ਸਾਡੇ ਮੰਮੀ ਡੈਡੀ ਨੇ ਅਸੀਂ ਪਾਲੀ ਸੀਗੀ, ਕੁਛ ਨਹੀਂ ਰਹਿ ਗਿਆ ਇਹਦੇ ਵਿੱਚ। ਆਹ ਸਾਡੇ ਘਰ ਨੂੰ ਜਾਂਦਾ ਹੋਇਆ ਰਾਹ, ਜਿਹਦੇ 'ਤੇ ਅਜੇ ਵੀ ਗੋਡੇ ਗੋਡੇ ਪਾਣੀ ਜੇ। ਇੱਧਰ ਤਿਲੀ ਸੀਗੀ, ਉਹ ਵੀ ਸਾਰੀ ਗਈ। ਹਾਂਜੀ, ਝੋਨੇ ਆ, ਝੋਨੇ ਸਾਰੇ ਹੀ ਮਤਲਬ ਗਲ ਚੁੱਕੇ ਆ, ਕੁਛ ਨਹੀਂ ਰਹਿ ਗਿਆ ਬਿਲਕੁਲ। ਆਹ ਪਾਣੀ ਪਾਣੀ ਨਜ਼ਰ ਆਉਣ ਡਿਆ, ਤਾਂ ਤੁਸੀਂ ਵੇਖ ਰਹੇ ਹੋਵੋਗੇ। ਤੇ ਇੱਕ ਗਰੀਬ ਕਿਸਾਨ ਕੀ ਕਰੂਗਾ? ਕਿੱਥੋਂ ਹੁਣ ਆਪਣਾ ਡੰਗ ਚਲਾਊਗਾ? ਇਹ ਸਰਕਾਰਾਂ ਜਿਹੜੀਆਂ, ਸਰਕਾਰਾਂ ਨੇ ਤੇ ਫਲੱਡ ਛੱਡ ਤੇ, ਸਰ ਗਿਆ ਇਹਨਾਂ ਦਾ, ਕੋਈ ਚੱਕਰ ਨਹੀਂ, ਪਰ ਜਿਹੜਾ ਇੱਕ ਕਿਸਾਨ ਆ, ਉਹ ਕੀ ਕਰੂਗਾ? ਆਹ ਵੇਖੋ, ਆਹ ਝੋਨੇ ਦੇ ਹਾਲਾਤ ਵੇਖੋ। ਆਹ ਦੇਖੋ, ਰਸਤਾ ਵਾ ਸਾਡੇ ਘਰ ਨੂੰ ਜਾਂਦਾ ਜਿਹੜਾ, ਪਾਣੀ ਆ, ਤੁਰਿਆ ਨਹੀਂ ਜਾ ਰਿਹਾ, ਇੰਨਾ ਔਖਾ ਤੁਰਦੇ ਪਏ ਆ। ਦੇਖ ਕੇ ਰੋਣ ਆਉਂਦਾ ਵਾ, ਗਾਂਹ ਕੀ ਕਰਾਂਗੇ, ਬੱਚੇ ਕਿੱਥੋਂ ਪਾਲਣੇ ਆ, ਬੱਚਿਆਂ ਦੇ ਸਕੂਲ ਦੀਆਂ ਫੀਸਾਂ ਦੇਣੀਆਂ, ਕਿੱਦਾਂ ਦੇਣੀਆਂ ਵਾ। ਜਿਹੜੀਆਂ ਇਹ ਸਰਕਾਰਾਂ, ਇਹਨਾਂ ਨੂੰ ਸਿਰਫ ਇੱਕ ਕੁਰਸੀ ਚਾਹੀਦੀ ਆ, ਇਹਨਾਂ ਨੂੰ ਇੱਕ ਕੁਰਸੀ ਨਾਲ ਮਤਲਬ ਆ। ਕੁਰਸੀ 'ਤੇ ਬਹਿ ਲਿਆ, ਠੀਕ ਆ, ਆਏ ਆ, ਚਲੇ ਗਏ ਹੋ ਕੇ। ਇਹਨਾਂ ਨੂੰ ਕਿਸੇ ਨਾਲ ਕੋਈ ਹਮਦਰਦੀ ਨਹੀਂ, ਕੋਈ ਕੁਛ ਨਹੀਂ। ਇਹ ਤਾਂ ਕਿਸਾਨ ਨੂੰ ਮਾਰਨਾ ਚਾਹੁੰਦੇ ਆ, ਕਿਸੇ ਤਰ੍ਹਾਂ ਕਿਸਾਨ ਮਰੇ। ਪਰ ਨਹੀਂ, ਕਿਸਾਨ ਫਿਰ ਵੀ ਜਿਵੇਂ ਮਰਜ਼ੀ ਆ, ਉਹ ਨਹੀਂ ਮਰਦਾ ਨਹੀਂ ਗਾ, ਉਹ ਜੀਂਦਾ ਵਾ। ਪਰ ਇਹ ਆ, ਜੇ ਇਸ ਇਨਸਾਨ ਦਾ ਇੰਨਾ ਨੁਕਸਾਨ ਹੋ ਗਿਆ, ਕੋਈ ਫਸਲ ਨਹੀਂ ਬਚੀ, ਕੋਈ ਝੋਨਾ ਨਹੀਂ, ਕੋਈ ਜਵਾਰ ਨਹੀਂ, ਕੋਈ ਕੁਝ ਨਹੀਂ, ਉਹ ਕੀ ਕਰੂਗਾ? ਆਹ ਵੇਖੋ, ਸਾਡੇ ਝੋਨੇ ਦੇ ਹਾਲਾਤ ਵੇਖੋ ਕੀ ਬਣੇ ਆ। ਮਤਲਬ ਕਿ ਘਰ ਵਿੱਚ ਵੜਨ ਨੂੰ ਦਿਲ ਨਹੀਂ ਹੁਣ ਇਸ ਟਾਈਮ ਕਰਦਾ ਕਿ ਘਰੇ ਜਾਈਏ ਕਿਵੇਂ, ਕਿਵੇਂ ਵੜੀਏ ਘਰੇ। ਆਹ ਵੇਖੋ ਸਾਰਾ, ਮਤਲਬ ਆਹ ਚੁਬੱਚਾ ਸੀਗਾ ਸਾਡਾ ਪਾਣੀ ਵਾਲਾ, ਉਹ ਵੀ ਢੱਠ ਚੁੱਕਾ ਵਾ। ਇੱਧਰ ਆਹ ਛੋਟਾ ਜਿਹਾ ਕਮਰਾ ਸੀਗਾ ਸਾਡਾ, ਜਿਹੜਾ ਮਤਲਬ ਮੋਟਰ ਦਾ ਬਣਾਇਆ ਹੁੰਦਾ ਵਾ, ਉਹ ਵੀ ਸਾਡਾ ਖਤਮ ਹੋ ਗਿਆ। ਮਤਲਬ ਕੁਛ ਵੀ ਬੋਲਿਆ ਨਹੀਂ ਜਾਂਦਾ, ਦੱਸੋ, ਤੁਸੀਂ ਆਪ ਖੁਦ ਵੇਖ ਸਕਦੇ ਆ ਨੁਕਸਾਨ ਹੋਇਆ, ਕੀ ਕਹਿ ਸਕਦੇ ਆ।